ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਹੇਠ ਖੰਨਾ ਪੁਲਿਸ ਨੇ ਚਾਈਨਾ ਡੋਰ ਵਿਰੁੱਧ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਹੈ। ਦੋ ਪਹੀਆ ਵਾਹਨ ਸਵਾਰਾਂ ਦੀ ਸੁਰੱਖਿਆ ਦੇ ਲਈ ਪੁਲਿਸ ਨੇ ਸਾਈਕਲ ਦੇ ਅਗਲੇ ਹਿੱਸੇ ਉੱਤੇ ਇੱਕ ਵਿਸ਼ੇਸ਼ ਸੁਰੱਖਿਆ ਕਲੈਂਪ ਤਿਆਰ ਕੀਤਾ ਹੈ, ਜੋ ਕਿ ਵਾਹਨ ਚੱਲਦੇ ਸਮੇਂ ਚਾਈਨਾ ਡੋਰ ਨੂੰ ਗਰਦਨ ਜਾਂ ਚਿਹਰੇ ਤੱਕ ਪਹੁੰਚਣ ਤੋਂ ਰੋਕੇਗਾ। ਤਾਂ ਡੀਐਸਪੀ ਵਿਨੋਦ ਕੁਮਾਰ ਨੇ ਕਿਹਾ ਕਿ ਜਾਨ ਮਾਲ ਦੀ ਰੱਖਿਆ ਕਰਨਾ ਪੁਲਿਸ ਦਾ ਮੁੱਢਲਾ ਫਰਜ਼ ਹੈ ਤੇ ਸੁਰੱਖਿਆ ਕਲੈਂਪ ਚਾਈਨਾ ਡੋਰ ਕਾਰਨ ਹੋਣ ਵਾਲੇ ਹਾਦਸਿਆਂ ਨੂੰ ਰੋਕਣ ਦੇ ਲਈ ਇੱਕ ਵਿਕਸਿਤ ਕੀਤਾ ਗਿਆ ਹੈ। ਤਾਂ ਖੰਨਾ ਪੁਲਿਸ ਨੇ ਜਨਤਾ ਨੂੰ ਚਾਈਨਾ ਡੋਰ ਵਰਤੋਂ ਨਾ ਕਰਨ ਦੀ ਅਪੀਲ ਕੀਤੀ ਹੈ ਤੇ ਚੇਤਾਵਨੀ ਵੀ ਦਿੱਤੀ ਹੈ ਕਿ ਉਸ ਨੂੰ ਵੇਚਣ ਜਾਂ ਵਰਤਣ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਖੰਨਾ ਪੁਲਿਸ ਦੀ ਇਸ ਪਹਿਲ ਨੂੰ ਸੜਕ ਸੁਰੱਖਿਆ ਪ੍ਰਤੀ ਇੱਕ ਮਜ਼ਬੂਤ ਅਤੇ ਜ਼ਿੰਮੇਵਾਰ ਪਹਿਲ ਮੰਨਿਆ ਜਾ ਰਿਹਾ ਹੈ।
ਅੱਜ ਸਾਡੇ ਖੰਨਾ ਦੇ ਜਾਣੀ ਕਿ ਪੰਜਾਬ ਪੁਲਿਸ ਦਾ ਬਹੁਤ ਬੜਾ ਉਪਰਾਲਾ ਚੱਲ ਰਿਹਾ ਵਾ, ਜੋ ਕਿ ਅੱਜ ਕੱਲ੍ਹ ਜਿਹੜੀਆਂ ਡੋਰਾਂ ਨੇ ਬਹੁਤ ਜਾਨਾਂ ਜਾਂਦੀਆਂ ਨੇ ਚਾਈਨਾ ਡੋਰਾਂ ਨਾਲ, ਤੇ ਅੱਜ ਇਹਨਾਂ ਨੇ ਮੁਹਿੰਮ ਚਲਾਈ ਆ ਵਾ, 3000 4000 ਤਾਰ ਦਾ ਅਰੇਂਜਮੈਂਟ ਕੀਤਾ ਵਾ। ਜਾਨ ਬਚਾਉਣ ਦੀ ਜਾਣੀ ਕਿ ਸਭ ਤੋਂ ਬੜੀ ਬੰਦੇ ਦੀ ਜਾਨ ਦਾ ਜ਼ਰੂਰੀ ਆ, ਜਿਹੜੀ ਕਿ ਇਹਨਾਂ ਨੇ ਅੱਜ ਬਹੁਤ ਬੜਾ ਕੰਮ ਕੀਤਾ ਵਾ ਉਪਰਾਲਾ ਇਹ ਵੀ, ਜਿਹਦੇ ਕਰਕੇ ਬੱਚਿਆਂ ਦੀ ਜਾਨ ਬਚੇ, ਬੰਦਿਆਂ ਦੀ ਜਾਨ ਬਚੇ। ਆ ਤਾਰ ਲਾ ਕੇ ਸੇਫਟੀ ਆ ਜੀ। ਇਸ ਕਰਕੇ ਹੀ ਸਾਰੇ ਆਪਣਾ ਧਿਆਨ ਰੱਖੋ, ਵੱਧ ਤੋਂ ਵੱਧ ਆਹ ਬੰਦੇ ਤਾਰ ਲਾਓ ਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂ, ਸਾਰਿਆਂ ਨੂੰ ਮੈਸੇਜ ਹੈ ਜੀ ਪੂਰੇ ਸ਼ਹਿਰ ਦੇ ਵਿੱਚ ਜੀ, ਪੂਰੇ ਪੰਜਾਬ ਦੇ ਵਿੱਚ ਵੀ ਸਭ ਵੱਧ ਤੋਂ ਵੱਧ ਕਿਸੇ ਦਾ ਨੁਕਸਾਨ ਨਾ ਹੋਵੇ। ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਹ ਤਾਰਾਂ ਲਾ ਕੇ ਜੀ ਸਾਰੇ ਜਾਨ ਬਚੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਪੰਡਿਤ ਰਿਸ਼ੀਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ। ਬਹੁਤ ਵਧੀਆ ਉਪਰਾਲਾ ਹੈ ਜੀ। ਜੇ ਟਾਈਮ ਤੋਂ ਪਹਿਲਾਂ ਹੁਣ ਦੇਖੋ ਆ ਲੋਹੜੀ ਆਉਣ ਵਾਲੀ ਹੈ, ਇਹਦੇ 'ਚ ਲੋਕ ਬੜੇ ਪਤੰਗ ਉਡਾਉਂਦੇ ਆ। ਪਿਛਲੇ ਸਾਲ ਵੀ ਸਮਰਾਲਾ ਰੋਡ ਤੇ ਇੱਕ ਬੰਦੇ ਦਾ ਇਦਾਂ ਹੀ ਚਾਈਨਾ ਡੋਰ ਨਾਲ ਸਿਰ ਵੱਢਿਆ ਗਿਆ ਸੀਗਾ। ਬਹੁਤ ਵਧੀਆ ਕੰਮ ਹੈ, ਕਰਨਾ ਚਾਹੀਦਾ ਹੈ ਟਾਈਮ ਸਿਰ। ਦੇਖੋ ਪ੍ਰਸ਼ਾਸਨ ਜਾਗਰਤ ਹੋਈ ਹੈ ਤਾਂ ਬਹੁਤ ਬੰਦਿਆਂ ਦੇ ਜਾਨ ਬਚ ਸਕਦਾ ਹੈ।
ਇਹਨਾਂ ਦਾ ਵੀ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ, ਪੁਲਿਸ ਵਾਲਿਆਂ ਨੇ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਜੀ ਗਲਾ ਨਹੀਂ ਹੁੰਦਾ ਜੀ, ਠੀਕ ਹੈ ਜੀ। ਤੇ ਜੀ thank you ਜੀ, ਇਹਨਾਂ ਦਾ ਧੰਨਵਾਦ ਜੀ ਬਹੁਤ ਬਹੁਤ।
ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਜੀ ਬਲਜੀਤ ਸਿੰਘ ਰੂਪੀ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਮੇਰੀ ਵਰਕਸ਼ਾਪ ਹੈਗੀ ਕਰਤਾਰ ਨਗਰ 'ਚ। ਇਹ ਖੰਨਾ ਪੁਲਿਸ ਵੱਲੋਂ ਡੀਐਸਪੀ ਸਾਹਿਬ ਜੀ ਨੇ ਇਹ ਸਾਨੂੰ ਆਰਡਰ ਦਿੱਤਾ ਇਹਦਾ ਤਾਰ ਦਾ। ਇਹ ਬਹੁਤ ਵਧੀਆ ਚੀਜ਼ ਹੈ ਜੀ ਬਣਾਉਣ ਵਾਸਤੇ। ਇਹਨੂੰ ਤਕਰੀਬਨ ਇੱਕ ਪੀਸ ਦੇ ਉੱਤੇ ਆ ਜਾਂਦਾ 150 ਤੋਂ 200 ਰੁਪਏ ਦਾ ਖਰਚਾ ਆ ਜਾਂਦਾ ਜੀ। ਇਹ ਸਾਰਾ ਖੰਨਾ ਪੁਲਿਸ ਕਰ ਰਹੀ ਹੈ ਜੀ। ਬਹੁਤ ਵਧੀਆ, ਕਿਸੇ ਦਾ ਗਲ ਗੁਲ ਵੱਢਣ ਤੋਂ। ਚਾਈਨਾ ਡੋਰ ਦੇਖੋ ਵੈਸੇ ਤਾਂ ਵੇਚਣੀ ਹੋਣੀ ਚਾਹੀਦੀ, ਵਿਕਣੀ ਹੋਣੀ ਚਾਹੀਦੀ। ਜਦੋਂ ਫਿਰ ਵੀ ਕੋਈ ਚੋਰੀ ਛਿਪੇ ਵੇਚਦਾ, ਕਿਸੇ ਦਾ ਕੋਈ ਪੁਲ ਦੇ ਉੱਤੇ ਜਾਂਦਾ ਜਾਂ ਕੋਈ ਵੀ ਸੜਕ ਤੇ ਜਾਂਦਾ, ਕਿਸੇ ਦੇ ਗਲ ਦੇ ਵਿੱਚ ਲੱਗ ਕੇ ਉਹਦਾ ਨੁਕਸਾਨ ਨਾ ਹੋਵੇ, ਉਹ ਤੋਂ ਸੁਰੱਖਿਆ ਇਹ ਬਹੁਤ ਵਧੀਆ ਚੀਜ਼ ਆ ਜੀ। ਸਰ ਹਰ ਇੱਕ ਨੂੰ ਲਵਾਉਣੀ ਚਾਹੀਦੀ ਹੈ ਜੀ। ਦੇਖੋ ਫ੍ਰੀ ਲੱਗਦੀ ਹੈ ਜੀ, ਕੋਈ ਫ੍ਰੀ ਦੇ ਵਿੱਚ ਇਹਦੇ ਕਿਹੜਾ ਕੋਈ ਪੈਸਾ ਲੱਗਦਾ ਜੀ। ਧੰਨਵਾਦ ਜੀ।
ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਇਹ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ, ਅਸੀਂ ਚਾਈਨਾ ਡੋਰ ਨਾ ਤਾਂ ਵਿਕਣ ਦੇਣੀ ਆ ਤੇ ਨਾ ਹੀ ਚਾਈਨਾ ਡੋਰ ਚੱਲਣ ਦੇਣੀ ਆ, ਕਿਉਂਕਿ ਚਾਈਨਾ ਡੋਰ ਦੇ ਨਾਲ ਨਾ ਸਿਰਫ ਪਰਿਆਵਰਨ ਨੂੰ, ਪੰਛੀਆਂ ਨੂੰ ਜਾਂ ਨੁਕਸਾਨ ਹੁੰਦਾ ਹੈ, ਇਹਦੇ ਨਾਲ ਨਾਲ ਜਿਹੜੇ ਲੋਕ ਨੇ, ਪਾਸਰਬਾਏ ਨੇ, ਜਿਹੜੇ ਸੜਕਾਂ ਤੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਉਣ ਵੇਲੇ ਇਹ ਜਿਹੜੀ ਡੋਰ ਹੈ, ਚਾਈਨਾ ਡੋਰ ਹੈ, ਇਹ ਗਲਾਂ ਦੇ ਵਿੱਚ ਜਾਂ ਅੰਗਾਂ ਦੇ ਉੱਤੇ ਲਿਪਟ ਕੇ ਇਹ ਨੁਕਸਾਨ ਕਰ ਜਾਂਦੀ ਹੈ। ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ। ਅਸੀਂ ਚਾਈਨਾ ਡੋਰ ਦੇ ਉੱਤੇ ਤਾਂ ਸ਼ਿਕੰਜਾ ਕਸਾਂਗੇ, ਪਰਚੇ ਦੇਵਾਂਗੇ। ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸਐਚਓਜ਼ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ। ਕਰੀਬ 2-3 3000 ਦੇ ਕਰੀਬ ਅਸੀਂ ਤਾਰ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ, ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਹਾਂ, ਤਾਂ ਕਿ ਜਿਹੜੀ ਚਾਈਨਾ ਡੋਰ ਹੈ ਉਹਨਾਂ ਦੇ ਗਲ ਦੇ ਵਿੱਚ ਜਾਂ ਸਰੀਰਕ ਕੋਈ ਨੁਕਸਾਨ ਨਾ ਕਰ ਸਕੇ।
ਤੇ ਸਰ, ਕਿੰਨੀ ਕੁ ਲਾਹੇਵੰਦ ਜਿਹੜੀ ਹੈਗੀ ਹੈ ਸਾਬਤ ਹੋਊਗੀ?
ਇਹਦੇ ਕਾਫੀ ਚੰਗੇ ਰਿਜ਼ਲਟ ਨੇ ਜੀ। ਜੇ ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ, ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਹਾਂ। ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝ ਜਾਂਦੀ ਹੈ ਨਾ ਡੋਰ, ਉੱਥੇ ਜਾ ਕੇ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਹੈ। ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਹਾਂ, ਉਹਦੇ ਸਿਰ ਤੱਕ ਉਹ ਕਵਰ ਕਰੇਗੀ ਤਾਰ।